ਹਾਂਜੀ ਦੋਸਤੋ, ਗੱਲ ਕਰਦੇ ਹਾਂ ਸਾਚੀ ਸਾਖੀ ਵਾਲੇ ਸਰਦਾਰ ਕਪੂਰ ਸਿੰਘ ICS officer ਦੀ, ਜਿਹੜੇ ਪੰਜਾਬ ਦੇ ਬੜੇ ਦਰਵੇਸ਼ ਸਿਆਸਤਦਾਨ, ਬਹੁਤ ਚੰਗੇ ਅਫਸਰ, ਬਹੁਤ ਚੰਗੇ ਵਿਦਵਾਨ ਲੇਖਕ ਦੋਸਤੋ, ਜਿਨ੍ਹਾਂ ਨੇ ਅਨੰਦਪੁਰ ਸਾਹਿਬ ਦਾ ਮਤਾ ਵੀ ਲਿਖਿਆ ਤੇ ਜਿਨ੍ਹਾਂ ਨੇ ਪੰਜਾਬ ਹੋਮਲੈਂਡ ਦਾ ਮਤਾ ਪੇਸ਼ ਵੀ ਕੀਤਾ ਲੁਧਿਆਣੇ ਮੀਟਿੰਗ ਦੇ ਵਿੱਚ। ਦੋਸਤੋ, ਸਰਦਾਰ ਕਪੂਰ ਸਿੰਘ ਜੀ ਬੜੇ ਸੁਲਝੇ ਹੋਏ ਵਿਦਵਾਨ ਸੀ, ਆਗੂ ਸੀ। ਆਮ ਕਰਕੇ ਸੰਤ ਜਰਨੈਲ ਸਿੰਘ ਜੀ ਉਹਨਾਂ ਤੋਂ ਬੜੀ ਰਾਏ ਲੈਂਦੇ ਸੀ, ਮਸ਼ਵਰਾ ਲੈਂਦੇ ਸੀ, ਕਿਉਂਕਿ ਉਹ ਇਮਾਨਦਾਰੀ ਦੀ ਮੂਰਤ ਸੀ ਸਰਦਾਰ ਕਪੂਰ ਸਿੰਘ। ਦੋਸਤੋ, ਜਦੋਂ ਸਰਦਾਰ ਕਪੂਰ ਸਿੰਘ ਜੀ ਡਿਪਟੀ ਕਮਿਸ਼ਨਰ ਸਨ 1947 ਦੇ ਵਿੱਚ, ਉਦੋਂ ਦੇਸ਼ ਆਜ਼ਾਦ ਹੋਇਆ ਤੇ ਜਦੋਂ ਸਰਦਾਰ ਕਪੂਰ ਸਿੰਘ ਕਾਂਗੜਾ ਵਿਖੇ ਲੱਗੇ ਹੋਏ ਸੀ ਡਿਪਟੀ ਕਮਿਸ਼ਨਰ, ਉਦੋਂ ਸਰਕਾਰ ਨੇ ਇੱਕ ਸਰਕੂਲਰ ਜਾਰੀ ਕੀਤਾ ਕਿ ਸਿੱਖ ਇੱਕ ਜਰਾਇਮ ਪੇਸ਼ਾ ਕੌਮ ਹੈ। ਸਰਦਾਰ ਕਪੂਰ ਸਿੰਘ ਜੀ ਦਾ ਮਨ ਬੜਾ ਦੁਖੀ ਹੋਇਆ। ਉਹਨਾਂ ਨੇ ਮਾਸਟਰ ਤਾਰਾ ਸਿੰਘ ਨੂੰ ਉਲਾਂਭਾ ਦਿੱਤਾ ਕਿ ਮਾਸਟਰ ਜੀ, ਤੁਹਾਨੂੰ ਕਿਹਾ ਸੀ, ਬਲਦੇਵ ਸਿੰਘ ਨੂੰ ਕਿਹਾ ਸੀ ਕਿ ਇਹਨਾਂ ਆਗੂਆਂ ਤੇ ਭਰੋਸਾ ਨਾ ਕਰੋ। ਤੁਸੀਂ ਉਹਨਾਂ ਤੇ ਭਰੋਸਾ ਕੀਤਾ, ਤੁਸੀਂ ਕਹਿ ਦਿੱਤਾ ਕਿ ਸਾਡੇ ਵੱਡੇ ਭਰਾ ਹੈ, ਅਸੀਂ ਇੰਡੀਆ ਦੀ ਆਜ਼ਾਦੀ ਲੈ ਲਈਏ, ਬਾਅਦ ਦੇ ਵਿੱਚ ਜਿਹੜਾ ਆਪਣਾ ਰਾਜ ਹੈ, ਖਿੱਤਾ ਹੈ, ਉਹ ਬਾਅਦ ਦੇ ਵਿੱਚ ਲੈ ਲਵਾਂਗੇ। ਸਾਡੇ ਨਾਲ ਜਵਾਹਰ ਲਾਲ ਨਹਿਰੂ ਨੇ, ਮਹਾਤਮਾ ਗਾਂਧੀ ਨੇ, ਉਹਨਾਂ ਆਗੂਆਂ ਨੇ ਸਾਡੇ ਨਾਲ ਵਾਅਦਾ ਕੀਤਾ ਹੈ, ਜ਼ਬਾਨ ਕੀਤੀ ਹੈ, ਉਹ ਮੁੱਕਰਨਗੇ ਨਹੀਂ। ਆਹ ਦੇਖੋ, ਤੁਹਾਨੂੰ ਇਨਾਮ ਦੇ ਦਿੱਤਾ, ਆਹ ਸਰਕੂਲਰ ਆਇਆ ਹੈ, ਜਿਹਦੇ ਵਿੱਚ ਲਿਖਿਆ ਕਿ ਸਿੱਖ ਇੱਕ ਜਰਾਇਮ ਪੇਸ਼ਾ ਕੌਮ ਹੈ, ਇਹਨਾਂ ਤੇ ਨਜ਼ਰ ਰੱਖੀ ਜਾਵੇ। ਕਹਿੰਦੇ ਉਸ ਵੇਲੇ ਮਾਸਟਰ ਤਾਰਾ ਸਿੰਘ ਜੀ ਦੋਸਤੋ ਬੜੇ ਦੁਖੀ ਵੀ ਹੋਏ। ਉਹਨਾਂ ਨੇ ਕਿਹਾ ਸਰਦਾਰ ਕਪੂਰ ਸਿੰਘ ਨੂੰ ਕਿ ਤੁਹਾਡੀਆਂ ਗੱਲਾਂ ਠੀਕ ਸੀ, ਅਸੀਂ ਗੱਲਾਂ ਦੇ ਵਿੱਚ ਆ ਕੇ ਧੋਖਾ ਖਾ ਗਏ, ਅਸੀਂ ਠੱਗੇ ਗਏ। ਸਾਨੂੰ ਅੰਗਰੇਜ਼ ਨੇ ਕਿਹਾ ਸੀ ਜਦੋਂ ਲਾਸਟ ਮੀਟਿੰਗ ਸੀ ਕਿ ਤੁਸੀਂ ਇੱਕ ਰਾਤ ਰੁਕ ਜਾਓ, ਇਹਨਾਂ ਦੇ ਨਾਲ ਨਾ ਜਾਓ, ਨਹਿਰੂ ਨੂੰ ਚਲਿਆ ਜਾਣ ਦਿਓ, ਗਾਂਧੀ ਨੂੰ ਚਲਿਆ ਜਾਣ ਦਿਓ, ਪਾਕਿਸਤਾਨ ਜਿਹੜਾ ਮੰਗਦਾ ਹੈ, ਮੁਸਲਿਮ ਲੀਗ ਵਾਲਾ ਜਿਨਾਹ ਹੈ, ਉਹਨੂੰ ਚਲਿਆ ਜਾਣ ਦਿਓ, ਤੁਸੀਂ ਸਿੱਖ ਆਗੂ ਰੁਕ ਜਾਓ ਤੇ ਅਸੀਂ ਤੁਹਾਡੇ ਤੋਂ ਰਾਜ ਲਿਆ 1849 ਦੇ ਵਿੱਚ ਤੇ ਤੁਹਾਨੂੰ ਹੀ ਅਸੀਂ ਚਾਬੀਆਂ ਦੇਵਾਂਗੇ, ਤੁਹਾਡਾ ਵੱਖਰਾ ਜਿਹੜਾ ਖਿੱਤਾ ਮੁਲਕ ਹੈ ਅਸੀਂ ਸਿੱਖਾਂ ਨੂੰ ਦੇਵਾਂਗੇ, ਤੁਸੀਂ ਇੱਕ ਰਾਤ ਰੁਕ ਜਾਓ। ਪਰ ਅਸੀਂ ਸਾਰੀ ਗੱਲ ਨਹਿਰੂ ਨੂੰ ਦੱਸ ਬੈਠੇ ਤੇ ਨਹਿਰੂ ਨੇ ਕਿਹਾ ਕਿ ਮਾਸਟਰ ਜੀ, ਆਪਾਂ ਭਰਾ ਹਾਂ, ਇਹ ਜਾਣ ਕੇ ਅੰਗਰੇਜ਼ ਆਪਣੇ 'ਚ ਫੁੱਟ ਪਾਉਂਦਾ ਹੈ, ਤੁਸੀਂ ਚਲੋ ਮੇਰੇ ਨਾਲ ਇੰਡੀਆ ਤੇ ਆਪਾਂ ਜਾ ਕੇ ਬੈਠ ਕੇ ਫੈਸਲਾ ਕਰ ਲੈਂਦੇ ਹਾਂ, ਤੁਹਾਨੂੰ ਇੱਕ ਵੱਖਰਾ ਖਿੱਤਾ ਦੇ ਦਿੰਦੇ ਹਾਂ, ਜਿੱਥੇ ਬਹਿ ਕੇ ਆਜ਼ਾਦੀ ਦਾ ਨਿੱਘ ਮਾਣੋਗੇ ਤੇ ਤੁਹਾਡਾ ਬੜਾ ਮਾਣ ਤੇ ਇੱਜ਼ਤ ਹੋਵੇਗਾ। ਦੋਸਤੋ, ਇਸ ਤਰ੍ਹਾਂ ਉਹ ਜਹਾਜ਼ ਦੇ ਵਿੱਚ ਕਹਿੰਦੇ ਬਹਿ ਕੇ ਅਸੀਂ ਇਕੱਠੇ ਆ ਗਏ, ਮਾਸਟਰ ਤਾਰਾ ਸਿੰਘ ਜੀ ਕਹਿੰਦੇ, ਤੇ ਸਾਡੇ ਨਾਲ ਧੋਖਾ ਹੋ ਗਿਆ। ਜਦੋਂ ਅਸੀਂ ਬਾਅਦ ਦੇ ਵਿੱਚ ਪੁੱਛਿਆ ਕਿ ਸਾਡਾ ਕਿੱਥੇ ਹੈ ਖਿੱਤਾ, ਤੇ ਦੋਸਤੋ ਕਹਿੰਦੇ ਉਹ ਸਾਫ਼ ਮੁੱਕਰ ਗਏ। ਆਹ ਸਰਕੂਲਰ ਜਰਾਇਮ ਪੇਸ਼ਾ ਕੌਮ ਦਾ ਸਾਰਾ ਕੁਝ ਬਿਆਨ ਕਰ ਰਿਹਾ ਹੈ। ਤੇ ਦੋਸਤੋ, ਸਰਦਾਰ ਕਪੂਰ ਸਿੰਘ ਜੀ ਬੜੇ ਸੁਲਝੇ ਸੀ।
ਸਰਦਾਰ ਕਪੂਰ ਸਿੰਘ ਜੀ ਨੇ ਬੜਾ ਉਹਨਾਂ ਦਾ ਮਨ ਦੁਖੀ ਹੋਇਆ, ਡਿਪਟੀ ਕਮਿਸ਼ਨਰ ਸੀ, ਪਰ ਦੋਸਤੋ ਨੌਕਰੀ ਕਰਦੇ ਰਹੇ। ਉਹਨਾਂ ਦੇ ਉੱਤੇ ਸਰਕਾਰ ਨੇ 13,000 ਰੁਪਏ ਗਬਨ ਦੇ ਕੇਸ ਦਾ ਝੂਠਾ ਮੁਕੱਦਮਾ ਚਲਾਇਆ, ਕਿਉਂਕਿ ਉਹ ਨਹੀਂ ਚਾਹੁੰਦੇ ਸਨ ਸਰਦਾਰ ਕਪੂਰ ਸਿੰਘ ਸਿੱਖਾਂ ਦੀ ਗੱਲ ਕਰੇ, ਉਹਨਾਂ ਨੂੰ ਜਾਗਰੂਕ ਕਰੇ, ਕਿਉਂਕਿ ਸਰਦਾਰ ਕਪੂਰ ਸਿੰਘ ਸਿੱਖ ਆਗੂਆਂ ਨੂੰ ਲਾਮਬੰਦ ਕਰ ਰਹੇ ਸੀ ਤੇ ਕਹਿ ਰਹੇ ਸੀ ਕਿ ਤੁਹਾਡੇ ਨਾਲ ਧੋਖਾ ਹੋ ਗਿਆ, ਠੱਗੀ ਹੋ ਗਈ, ਹੁਣ ਤੁਸੀਂ ਸੰਘਰਸ਼ ਲੜੋ ਕਿ ਆਪਣਾ ਜਿਹੜਾ ਵੱਖਰਾ ਸੂਬਾ ਆਪਾਂ ਲਈਏ, ਲਾਮਬੰਦ ਹੋਵੋ। ਪਰ ਉਹ ਨਹੀਂ ਚਾਹੁੰਦੇ ਸੀ ਦੋਸਤੋ, ਵੱਡੇ ਜਿਹੜੇ ਆਗੂ ਸੀ ਦਿੱਲੀ ਵਾਲੇ, ਉਹਨਾਂ ਨੇ ਦੋਸਤੋ ਫਰਕ ਪਾ ਦਿੱਤਾ। ਸਰਦਾਰ ਕਪੂਰ ਸਿੰਘ ਤੇ 13,000 ਦਾ ਝੂਠਾ ਗਬਨ ਦਾ ਕੇਸ ਪਾਇਆ ਰਿਸ਼ਵਤ ਦਾ ਤੇ ਉਹਨਾਂ ਨੂੰ ਨੌਕਰੀ ਤੋਂ ਸਸਪੈਂਡ ਕਰ ਦਿੱਤਾ। ਸਰਦਾਰ ਕਪੂਰ ਸਿੰਘ ਜੀ ਹਾਈ ਕੋਰਟ, ਸੁਪਰੀਮ ਕੋਰਟ ਤੱਕ ਗਏ। ਸਰਕਾਰ ਨੇ ਜਿਹੜੇ ਜੱਜ ਦੇ ਕੋਲੇ ਫੈਸਲਾ ਹੁੰਦਾ ਸੀ, ਸਰਕਾਰ ਉਹਨੂੰ ਕਹਿ ਦਿੰਦੀ ਸੀ ਕਿ ਤੈਨੂੰ ਵੱਡਾ ਜੱਜ ਬਣਾ ਦਿਆਂਗੇ, ਤੈਨੂੰ ਐਮਪੀ ਬਣਾ ਦਿਆਂਗੇ, ਐਮਐਲਏ ਬਣਾ ਦਿਆਂਗੇ, ਤੂੰ ਸਰਦਾਰ ਕਪੂਰ ਸਿੰਘ ਦੇ ਹੱਕ ਦੇ ਵਿੱਚ ਕੋਈ ਵੀ ਫੈਸਲਾ ਨਹੀਂ ਕਰਨਾ। ਤੇ ਦੋਸਤੋ ਜੱਜ ਵੀ ਵਿਕਦੇ ਰਹੇ। ਸਰਦਾਰ ਕਪੂਰ ਸਿੰਘ ਜੀ ਦੇ ਨਾਲ ਜ਼ਬਰ ਹੁੰਦਾ ਰਿਹਾ, ਅਨਿਆਏ ਹੁੰਦਾ ਰਿਹਾ। ਸਰਦਾਰ ਕਪੂਰ ਸਿੰਘ ਜੀ ਨੇ ਆਪਣੀ ਸਾਚੀ ਸਾਖੀ ਕਿਤਾਬ ਵਿੱਚ ਦੋਸਤੋ ਇਹ ਵੀ ਲਿਖਿਆ ਹੈ, ਕਹਿੰਦੇ ਸਾਰੇ ਡਿਪਟੀ ਕਮਿਸ਼ਨਰਾਂ ਨੂੰ ਕਾਰਾਂ ਦੇ ਦਿੱਤੀਆਂ ਬਹੁਤ ਸੋਹਣੀਆਂ, ਜਿਹੜੀਆਂ ਡੀਸੀਆਂ ਕੋਲੇ ਹੁੰਦੀਆਂ ਸੀ। ਕਹਿੰਦੇ ਜਦੋਂ ਸਾਰਿਆਂ ਨੂੰ ਕਾਰਾਂ ਦੋਸਤੋ ਦੇ ਦਿੱਤੀਆਂ, ਕਹਿੰਦੇ ਮੈਂ ਵੀ ਕਾਰ ਲੈਣੀ ਚਾਹੀ, ਪਰ ਮੈਨੂੰ ਮਨਜ਼ੂਰੀ ਨਾ ਦਿੱਤੀ ਸਰਕਾਰ ਨੇ, ਸਿੱਖ ਆਗੂ ਹੋਣ ਦੇ ਨਾਤੇ। ਦੇਖੋ ਕਿੰਨਾ ਦੋਸਤੋ ਵਿਤਕਰਾ ਸਾਡੇ ਨਾਲ। ਉਂਝ ਭਾਵੇਂ ਸਾਨੂੰ ਆਖਿਆ ਜਾਂਦਾ ਕਿ ਬਰਾਬਰ ਦੇ ਹੱਕ ਹੈ, ਪਰ ਨਹੀਂ। ਸਰਦਾਰ ਕਪੂਰ ਸਿੰਘ ਡੀਸੀ ਸੀ, ਪਰ ਉਹਨਾਂ ਨੂੰ ਕਾਰ ਨਾ ਖਰੀਦਣ ਦਿੱਤੀ ਗਈ। ਆਖਰ ਉਹਨਾਂ ਨੇ ਦੁਖੀ ਹੋ ਕੇ ਦੋਸਤੋ ਜਲੰਧਰ ਤੋਂ ਇੱਕ ਕਾਰ ਖਰੀਦੀ ਤੇ ਜਦੋਂ ਉਹਨਾਂ ਨੇ ਕਾਰ ਖਰੀਦੀ, ਸਰਕਾਰ ਨੂੰ ਪਤਾ ਲੱਗਿਆ ਤੇ ਜਿਹੜਾ ਗ੍ਰਹਿ ਸਕੱਤਰ ਸੀ ਦੋਸਤੋ ਪਿੱਲੇ ਉਸ ਸਮੇਂ ਦਾ, ਕਹਿੰਦੇ ਉਹਨੇ ਸਰਕੂਲਰ ਜਾਰੀ ਕੀਤਾ, ਚਿੱਠੀ ਕੱਢੀ ਜਲੰਧਰ ਦੇ ਜਿਹੜਾ ਡਿਵੀਜ਼ਨਲ ਸੀ ਕਿ ਜਿਹੜੀ ਇਹਨਾਂ ਦੀ ਕਾਰ ਹੈ ਉਹਦੀ ਰਜਿਸਟ੍ਰੇਸ਼ਨ ਨਾ ਕੀਤੀ ਜਾਵੇ, ਉਹਦੀ ਰਜਿਸਟ੍ਰੇਸ਼ਨ ਨਾ ਕੀਤੀ ਜਾਵੇ, ਕਾਗਜ਼ ਨਾ ਬਣਾਏ ਜਾਣ ਦੋਸਤੋ। ਪਰ ਸਰਦਾਰ ਕਪੂਰ ਸਿੰਘ ਨੇ ਕੁਝ ਸਮਾਂ ਦੇਖਿਆ, ਉਹ ਡਿਪਟੀ ਕਮਿਸ਼ਨਰ ਸਨ, ਉਹ ਆਪ ਅਧਿਕਾਰ ਰੱਖਦੇ ਸਨ, ਉਹਨਾਂ ਨੇ ਆਪਣੀ ਜਿਹੜੀ ਕਾਰ ਸੀ ਆਪਣੇ ਆਪ ਰਜਿਸਟ੍ਰੇਸ਼ਨ ਕਰ ਲਈ ਸਰਦਾਰ ਕਪੂਰ ਸਿੰਘ ਨੇ। ਜਦੋਂ ਫਿਰ ਸਰਕਾਰ ਦਾ ਜ਼ੋਰ ਨਾ ਚੱਲਿਆ, ਇੱਕ ਫਿਰ ਚਿੱਠੀ ਕੱਢੀ ਗਈ ਕਿ ਸਰਦਾਰ ਕਪੂਰ ਸਿੰਘ ਜਿੱਥੇ ਵੀ ਉਹ ਕਾਰ ਤੇ ਆਉਂਦੇ ਐ, ਉਹ ਕਾਰ ਫੜ ਕੇ ਜ਼ਬਤ ਕਰ ਲਈ ਜਾਵੇ। ਦੋਸਤੋ ਕਿੱਡੇ ਅਨਿਆਏ ਇੱਕ ਸਿੱਖ ਅਫਸਰ ਨਾਲ। ਫਿਰ ਸਰਦਾਰ ਕਪੂਰ ਸਿੰਘ ਨੇ ਉਹ ਕਾਰ ਜਦੋਂ ਦੇਖਿਆ ਕਿ ਹੁਣ ਮੇਰੇ ਤੇ ਇਹ ਈਰਖਾ ਕਰਨ ਲੱਗ ਪਏ ਐ, ਹੁਣ ਮੈਨੂੰ ਇਹ ਕਾਰ ਦੇ ਵਿੱਚ ਬੈਠਣ ਨਹੀਂ ਦੇਣਗੇ, ਤੇ ਸਰਦਾਰ ਕਪੂਰ ਸਿੰਘ ਨੇ ਉਹੀ ਆਪਣੀ ਖਰੀਦੀ ਹੋਈ ਕਾਰ ਦੋਸਤੋ ਦਿੱਲੀ ਦੇ ਵਿੱਚ ਕਿਸੇ ਆਪਣੇ ਦੋਸਤ ਨੂੰ ਦੇ ਦਿੱਤੀ ਕਿ ਕਾਰ ਨੂੰ ਤੁਸੀਂ ਵਰਤ ਲਓ, ਮੈਨੂੰ ਸਰਕਾਰ ਕਾਰ ਚਲਾਉਣ ਨਹੀਂ ਦੇਵੇਗੀ। ਇਸ ਤਰ੍ਹਾਂ ਦੋਸਤੋ ਸਰਦਾਰ ਕਪੂਰ ਸਿੰਘ ਦੇ ਨਾਲ ਜ਼ੁਲਮ ਹੁੰਦਾ ਰਿਹਾ, ਧੱਕਾ ਹੁੰਦਾ ਰਿਹਾ ਸਰਦਾਰ ਕਪੂਰ ਸਿੰਘ ਨਾਲ। ਸੁਪਰੀਮ ਕੋਰਟ ਦੇ ਜੱਜ ਉਹਨਾਂ ਦੇ ਕੇਸ ਦੇ ਵਿੱਚ ਦੋਸਤੋ ਕਹਿ ਦਿੰਦੇ ਸੀ ਕਿ ਸਰਕਾਰ ਦਾ ਸਾਡੇ ਉੱਤੇ ਬੜਾ ਹੁਕਮ ਹੈ, ਜ਼ੋਰ ਹੈ, ਪਰ ਦੋਸ਼ ਤੇਰਾ ਕਪੂਰ ਸਿੰਘਾ ਕੋਈ ਨਹੀਂ, ਦੋਸ਼ ਤੇਰਾ ਇਹੋ ਹੀ ਹੈ ਕਿ ਤੂੰ ਸਰਕਾਰ ਦਾ ਗੁਲਾਮ ਨਹੀਂ ਬਣਿਆ, ਦੋਸ਼ ਤੇਰਾ ਇਹੋ ਹੀ ਹੈ ਕਿ ਤੂੰ ਸਰਕਾਰ ਦੇ ਆਖੇ ਮੁਤਾਬਕ ਨਹੀਂ ਚੱਲਦਾ।
ਦੋਸ਼ ਤੇਰਾ ਇਹੋ ਹੀ ਹੈ, ਤੂੰ ਸਿੱਖ ਕੌਮ ਦੀ ਗੱਲ ਕਰਦਾ ਹੈ, ਤੂੰ ਇਮਾਨਦਾਰ ਹੈ, ਇਹ ਤੇਰਾ ਦੋਸ਼ ਹੈ। ਤੇ ਸਾਡਾ ਕੋਈ ਜ਼ੋਰ ਨਹੀਂ, ਸਾਡੇ ਤੇ ਹੁਕਮ ਚੱਲਦਾ ਹੈ, ਸਾਨੂੰ ਫੈਸਲਾ ਤੇਰੇ ਖਿਲਾਫ ਹੀ ਦੇਣਾ ਪੈਣਾ ਦੋਸਤੋ। ਇਸ ਤਰ੍ਹਾਂ ਸਰਦਾਰ ਕਪੂਰ ਸਿੰਘ ਦੇ ਨਾਲ ਦੋਸਤੋ ਬੜਾ ਅਨਿਆਏ ਹੁੰਦਾ ਰਿਹਾ। ਫਿਰ ਉਹਨਾਂ ਨੇ ਦੋਸਤੋ ਸਿਆਸਤ ਦੇ ਵਿੱਚ ਪੈਰ ਧਰਿਆ ਤੇ ਦੋਸਤੋ ਫਿਰ ਉਹ 1962 ਦੇ ਵਿੱਚ ਲੁਧਿਆਣਾ ਤੋਂ ਐਮਪੀ ਜਿੱਤੇ ਦੋਸਤੋ। ਉਹਨਾਂ ਨੇ ਜਿਹੜਾ ਬਹੁਤ ਵੱਡੇ ਅਖਬਾਰ ਦਾ ਮਾਲਕ ਸੀ ਦੋਸਤੋ ਮੰਗਲ ਸਿੰਘ, ਉਹਨੂੰ ਬਹੁਤ ਵੱਡੇ ਵੋਟਾਂ ਦੇ ਫਰਕ ਨਾਲ ਹਰਾਇਆ। ਕਹਿੰਦੇ ਸਾਰੇ ਦਿੱਲੀ ਦੇ ਆਗੂ ਸਰਦਾਰ ਕਪੂਰ ਸਿੰਘ ਦੇ ਉਲਟ ਖੜੇ ਸੀ, ਪਰ ਉਹ ਜਿੱਤ ਗਏ ਦੋਸਤੋ। ਤੇ ਜਿਹੜੀਆਂ ਲੋਕ ਸਭਾ ਦੇ ਵਿੱਚ ਉਹਨਾਂ ਨੇ ਸਪੀਚਾਂ ਦਿੱਤੀਆਂ, ਅੱਜ ਵੀ ਉਹ ਦਸਤਾਵੇਜ਼ ਨੇ, ਤੁਸੀਂ ਸਾਚੀ ਸਾਖੀ ਤੇ ਹੋਰ ਕਿਤਾਬਾਂ ਵਿੱਚ ਪੜ੍ਹ ਸਕਦੇ ਹੋ। ਫਿਰ ਦੋਸਤੋ ਐਮਐਲਏ ਵੀ ਬਣੇ, 1969 ਦੇ ਵਿੱਚੋਂ ਸਮਰਾਲਾ ਤੋਂ ਐਮਐਲਏ ਚੁਣੇ ਗਏ। ਤੇ ਦੋਸਤੋ ਇਸ ਤਰ੍ਹਾਂ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਉਹਨਾਂ ਦੀ ਬੜੀ ਇੱਜ਼ਤ ਕਰਦੇ ਸੀ, ਸਤਿਕਾਰ ਕਰਦੇ ਸੀ, ਕਿਉਂਕਿ ਉਹਨਾਂ ਨੇ 1973 ਦੇ ਵਿੱਚ ਅਨੰਦਪੁਰ ਸਾਹਿਬ ਦਾ ਮਤਾ ਲਿਖਿਆ ਸੀ ਦੋਸਤੋ, ਜਿਹਦੇ ਉੱਤੇ ਅਕਾਲੀ ਦਲ ਪਹਿਲਾਂ ਪਹਿਰਾ ਦਿੰਦਾ ਸੀ। ਤੇ ਪਿਛਲਾ ਜਿਹੜਾ ਪੰਜਾਬੀ ਪਾਰਟੀ ਬਣ ਗਈ ਜਦੋਂ ਅਕਾਲੀ ਦਲ ਨਾ ਰਿਹਾ, ਅਕਾਲੀ ਦਲ ਨੂੰ ਪੰਜਾਬੀ ਪਾਰਟੀ ਆਗੂਆਂ ਨੇ ਬਣਾ ਦਿੱਤਾ ਦੋਸਤੋ। ਫਿਰ ਅਨੰਦਪੁਰ ਦਾ ਮਤਾ ਵੀ ਛੱਡ ਦਿੱਤਾ, ਉਹ ਸਰਦਾਰ ਕਪੂਰ ਸਿੰਘ ਦਾ ਲਿਖਿਆ ਸੀ। 1986 ਦੇ ਵਿੱਚ ਕਪੂਰ ਸਿੰਘ ਇਸ ਦੁਨੀਆ ਤੋਂ ਰੁਖਸਤ ਹੋਏ ਚਲੇ ਗਏ। ਕਹਿੰਦੇ ਉਹਨਾਂ ਦੇ ਸ਼ਮਸ਼ਾਨ ਘਾਟ ਦੇ ਉੱਤੇ ਉਹਨੂੰ ਕੋਈ ਸਲਾਮੀ ਨਹੀਂ ਦਿੱਤੀ ਗਈ। ਏਡੇ ਅਫਸਰ ਰਹੇ, ਏਡੇ ਦੋਸਤੋ ਉਹ ਸਿਆਸਤਦਾਨ ਰਹੇ। ਸਰਜੀਤ ਸਿੰਘ ਬਰਨਾਲਾ ਦੀ ਸਰਕਾਰ ਸੀ। ਕਹਿੰਦੇ ਉਦੋਂ ਬੇਸ਼ਰਮੀ ਦੀ ਹੱਦ ਹੋ ਗਈ ਜਦੋਂ ਕੋਈ ਵੀ ਸਿਆਸੀ ਆਗੂ ਉਹਨਾਂ ਦੇ ਸੰਸਕਾਰ ਤੇ ਨਾ ਪਹੁੰਚਿਆ। ਇਸ ਤਰ੍ਹਾਂ ਦੋਸਤੋ ਇਸ ਦੇਸ਼ ਦੇ ਵਿੱਚ ਜਿਹੜਾ ਸਿੱਖਾਂ ਦੇ ਨਾਲ ਹੈ ਉਹ ਜ਼ਬਰ ਤੇ ਜ਼ੁਲਮ ਹੁੰਦਾ ਰਹਿੰਦਾ ਹੈ, ਜਿਹੜਾ ਸਿੱਖ ਕੌਮ ਦੀ ਗੱਲ ਕਰਦਾ ਹੈ, ਜਿਹੜਾ ਆਜ਼ਾਦ ਹਸਤੀ ਦੀ ਗੱਲ ਕਰਦਾ ਹੈ ਤੇ ਜਿਹੜਾ ਬੱਗ ਦੇ ਭੇਡਾਂ ਦੇ ਵਿੱਚ ਚੱਲ ਪੈਂਦਾ, ਰਲ ਜਾਂਦਾ ਹੈ, ਤੇ ਦੋਸਤੋ ਉਹਨੂੰ ਅਹੁਦੇ ਵੀ ਮਿਲਦੇ ਹੈ, ਉਹਨੂੰ ਵੱਡੀਆਂ ਵੱਡੀਆਂ ਜੰਗੀਰਾਂ ਵੀ ਮਿਲਦੀਆਂ। ਇਸ ਤਰ੍ਹਾਂ ਦੇ ਵਿਚਾਰ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ ਚੈਨਲ ਨੂੰ ਜਰੂਰ ਜੇ ਤੁਹਾਨੂੰ ਚੰਗਾ ਲੱਗੇ ਸਬਸਕ੍ਰਾਈਬ ਜਰੂਰ ਕਰ ਦਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।